ਅੱਜ ਕੱਲ੍ਹ ਦੇ ਜਵਾਕ ਤਾਂ ਕਿਸੇ ਤੋਂ ਨਹੀਂ ਡਰਦੇ, ਮੰਨੋ ਚਾਹੇ ਨਾ ਮੰਨੋ, ਅੱਜ ਕੱਲ੍ਹ ਦੇ ਜਵਾਕ ਕਿਸੇ ਤੋਂ ਨਹੀਂ ਡਰਦੇ, ਕਿਸੇ ਨੂੰ ਕੁਛ ਨਹੀਂ ਲਈ ਬੈਠੇ। ਇੱਕ ਸਾਡਾ ਟਾਈਮ ਹੁੰਦਾ ਸੀ ਅਤੇ ਅਸੀਂ ਨਾ ਹੀ ਅਸੀਂ ਨਾ ਹੀ ਮਾਂ ਪਿਓ ਤੋਂ ਡਰਦੇ, ਨਾਲੇ ਅਸੀਂ ਕੀੜਿਆਂ ਤੋਂ ਡਰਦੇ। ਹੁਣ ਤੁਸੀਂ ਸੋਚੋ ਵੀ ਅਸੀਂ ਕੀੜਿਆਂ ਤੋਂ ਡਰਦੇ ਸੀ। ਜਦੋਂ ਸਾਡੇ ਮਾਂ ਪਿਓ ਨੇ ਕਿਤੇ ਜਾਣਾ ਅਤੇ ਪਹਿਲੀ ਤਾਂ ਗੱਲ ਆ ਸਾਨੂੰ ਨਾਨਕਿਆਂ ਦਾ ਨਹੀਂ ਪਤਾ ਲੱਗਦਾ ਸੀ ਵੀ ਨਾਨਕੇ ਕਿੱਧਰ ਆ, ਹੈ ਨਾ। ਸਾਡੇ ਐਂ ਪਤਾ ਸੀ ਵੀ ਫਲਾਨਾ ਪਿੰਡ ਆ ਅਤੇ ਐਂ ਨਹੀਂ ਸੀ ਪਤਾ ਲੱਗਦਾ ਵੀ ਅਸੀਂ ਕਿੱਧਰ ਦੀ ਨਾਨਕਿਆਂ ਨੂੰ ਜਾਣਾ ਅਤੇ ਕਿੱਧਰ ਦੀ ਬੱਸ ਜਾਊਗੀ, ਵੀ ਪਹਿਲਾਂ ਮੋਗੇ ਜਾਣਾ ਪਊ ਕਿ ਜੀਰੇ ਜਾਣਾ ਪਊ। ਅਤੇ ਜੇ ਸਾਡੇ ਮਾਂ ਪਿਓ ਨੇ ਜਾਣਾ ਅਤੇ ਅਸੀਂ ਕਿਤੇ ਕਹਿ ਦੇਣਾ ਵੀ ਸਾਨੂੰ ਵੀ ਲੈ ਚੱਲੋ, ਤਾਂ ਉਹਨਾਂ ਨੇ ਕਹਿਣਾ ਨਾ ਨਹੀਂ ਨਹੀਂ ਲੈ ਚੱਲੋ ਸੀਗਾ, ਤੁਹਾਨੂੰ ਨਹੀਂ ਲੈ ਕੇ ਜਾਣਾਗਾ, ਤੁਸੀਂ ਘਰੇ ਰਹੋ, ਫਲਾਨੇ ਦਾ ਵਿਆਹ ਕਰਨਗੇ ਨਾ ਜੇ ਤੇਰੇ ਮਾਮੇ ਕੇ, ਤੇ ਉਦੋਂ ਤੁਹਾਨੂੰ ਲੈ ਕੇ ਚੱਲਾਂਗੇ। ਅਤੇ ਵਿਆਹ ਵਿਊਹ 'ਚ ਕਿਤੇ ਲੈ ਜਾਂਦੇ। ਪਹਿਲੀ ਤਾਂ ਗੱਲ ਮੈਂ ਤਾਂ ਆਪਦੇ ਨਾਨਕੇ ਵਿਆਹ ਕਰਾ ਕੇ ਵੇਖੇ ਆ ਵੀ ਮੈਨੂੰ ਤਾਂ ਪਤਾ ਨਹੀਂ ਸੀ ਮੇਰੇ ਨਾਨਕੇ ਨੂੰ ਕਿੱਧਰ ਦੀ ਜਾਈਦਾ। ਅਤੇ ਮੈਂ ਤਾਂ ਜਦੋਂ ਵਿਆਹੀ ਗਈ ਉਦੋਂ ਆਪਦੇ ਨਾਨਕੇ ਵੇਖੇ ਆ ਵੀ ਸਾਡੀ ਮਾਂ ਨੇ ਸਾਨੂੰ ਸਾਡੇ ਨਾਨਕੇ ਵਿਖਾਏ ਨਹੀਂ, ਦੂਜਿਆਂ ਨੇ ਵੇਖੇ ਹੋਣੇ ਪਰ ਮੈਨੂੰ ਤਾਂ ਨਹੀਂ ਵਿਖਾਏ ਸੀ। ਅਤੇ ਜੇ ਕਿਤੇ ਜਾਂਦੇ ਤਾਂ ਸਾਨੂੰ ਪਤਾ ਕੀ ਕਹਿ ਜਾਂਦੇ ਵੀ ਜੇ ਤੁਸੀਂ ਇਲਤ ਕੀਤੀ ਜਾਂ ਤੁਸੀਂ ਫਲਾਨਿਆਂ ਦੇ ਘਰੇ ਗਏ, ਹੈ ਨਾ, ਫਲਾਨਿਆਂ ਦੇ ਘਰੇ ਨਹੀਂ ਜਾਣਾ ਵੀ ਕਿਸੇ ਦੇ ਚਾਚੇ ਤਾਏ ਦੇ। ਅਤੇ ਮਾੜੀ ਮੋਟੀ ਅਣਬਣ ਪਹਿਲੀ ਤਾਂ ਗੱਲ ਹੁੰਦੀ ਨਹੀਂ ਸੀ, ਜੇ ਹੋ ਵੀ ਜਾਂਦੀ ਸੀ ਤਾਂ ਪਹਿਲੀ ਗੱਲ ਹੁੰਦੀ ਨਹੀਂ ਸੀ, ਊਂ ਹੀ ਕਹਿ ਦਿੰਦੇ ਹੁੰਦੇ ਸੀ ਵੀ ਜਾਣਾ ਨਹੀਂ, ਕੁੜੀਆਂ ਨਹੀਂ ਬਾਹਰ ਨਿਕਲਦੀਆਂ ਹੁੰਦੀਆਂ। ਅਤੇ ਜਦੋਂ ਕੰਮ ਧੰਦੇ ਜਾਣਾ ਤਾਂ ਉਦੋਂ ਆਪ ਨਾਲ ਜਾਣਾ। ਅਤੇ ਸਾਡੀ ਮਾਂ ਨੇ ਕਹਿਣਾ ਨਾ ਜਾਣਾ ਨਹੀਂ ਫਲਾਨਿਆਂ ਦੇ ਘਰੇ, ਅਤੇ ਜੇ ਤੁਸੀਂ ਗਈਆਂ ਤਾਂ ਫਿਰ ਆਪਦਾ ਹਿਸਾਬ ਲਾ ਲਿਓ ਜੇ। ਇੱਕ ਅੱਧੇ ਘਰੋਂ ਤਾਂ ਪੂਰਾ ਰੋਕ ਰੋਕਦੇ ਹੀ ਹੁੰਦੇ ਸੀ ਅੱਗੇ ਵਾਲੇ ਟਾਈਮਾਂ 'ਚ, ਇੱਕ ਘਰੋਂ ਤਾਂ ਪੂਰੀ ਸਖਤਾਈ ਹੁੰਦੀ ਸੀਗੀ। ਜਿਵੇਂ ਉਹ ਕਹਿ ਦਿੰਦੇ ਹੁੰਦੇ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ, ਅਤੇ ਉਸ ਗੱਲ ਵਾਂਗੂ ਨਾ ਮਾਂ ਪਿਓ ਨੂੰ ਇੱਕ ਘਰੋਂ ਤਾਂ ਜ਼ਰੂਰ ਰੋਕਿਆ ਹੁੰਦਾ ਸੀ ਵੀ ਫਲਾਨੇ ਘਰੇ ਨਹੀਂ ਜਾਣਾ। ਅਤੇ ਜਾਂ ਕਹਿ ਦਿੰਦੇ ਜੇ ਤੁਸੀਂ ਇਲਤ ਕੀਤੀ ਜਾਂ ਤੁਸੀਂ ਕੋਈ ਸ਼ਰਾਰਤ ਕੀਤੀ ਮਗਰੋਂ, ਜੇ ਕੁਛ ਵਿਗਾੜਤਾ, ਅਤੇ ਫਿਰ ਇਹ ਹਿਸਾਬ ਨਾਲ ਦਰੱਖਤ ਨਾਲ ਬੰਨ੍ਹ ਕੇ ਅਤੇ ਕੀੜਿਆਂ ਨੂੰ ਪਾਣੀ ਪਾ ਦਿਆਂਗੇ, ਕਿਉਂਕਿ ਉਦੋਂ ਦਰੱਖਤ ਆਮ ਹੁੰਦੇ ਸੀਗੇ ਵੀ ਅੱਜ ਦੇ ਟਾਈਮ 'ਚ ਤਾਂ ਦਰੱਖਤ ਹੈ ਨਹੀਂ ਗੇ ਇੰਨੇ, ਹੈ ਨਾ। ਉਦੋਂ ਘਰਾਂ 'ਚ ਦਰੱਖਤ ਬਹੁਤ ਹੁੰਦੇ ਸੀ, ਉਦੋਂ ਕੋਈ ਡਿੱਕਾ ਨਹੀਂ ਸੀ ਮੰਨਦਾ। ਅੱਜ ਦੇ ਟਾਈਮ 'ਚ ਤਾਂ ਪੱਟ ਕੇ ਪਰੇ ਮਾਰਦੇ ਦਰੱਖਤਾਂ ਨੂੰ, ਕਹਿ ਦੇ ਡਿੱਕਾ ਲਾਉਂਦੇ ਆ, ਅਤੇ ਉਹਨਾਂ ਟਾਈਮਾਂ 'ਚ ਦਰੱਖਤ ਵੀ ਆਮ ਹੁੰਦੇ ਸੀ। ਅਤੇ ਫਿਰ ਕੀ ਉਹਦਾ ਨਾਲ ਜੇ ਡਿੱਕ ਡੁੱਕ ਹੋਣਾ ਨਾ, ਤਾਂ ਜਿਹੜੇ ਭਰਾ ਹੁੰਦੇ ਸੀ ਵੱਡੇ, ਹੈ ਨਾ, ਹੁਣ ਤਾਂ ਕੋਈ ਵੱਡੇ ਭਰਾਵਾਂ ਤੋਂ ਵੀ ਨਹੀਂ ਜਵਾਕ ਇੰਨਾ ਡਰਦੇ, ਡਰਦੇ ਆ ਮਾੜਾ ਮੋਟਾ ਡਰਦੇ ਆ ਅਤੇ ਪਰ ਇੱਕ ਦੀਆਂ ਅਠਾਰਾਂ ਸੁਣਾਉਂਦੇ ਆ। ਪਰ ਸਾਡੇ ਟਾਈਮ 'ਚ ਅਸੀਂ ਕਿਸੇ ਨੂੰ ਸੁਣਾ ਕੁਛ ਨਹੀਂ ਸੀ ਕਹਿੰਦੇ ਹੁੰਦੇ, ਮੂਹਰੋਂ ਬੋਲਦੇ ਨਹੀਂ ਸੀ ਹੁੰਦੇ। ਮੇਰੇ ਭਰਾ ਦੋਵੇਂ ਮੈਥੋਂ ਵੱਡੇ ਆ, ਬਹੁਤ ਵੱਡੇ ਆ, ਪੋਤਿਆਂ ਵਾਲਾ ਇੱਕ ਤਾਂ। ਅਤੇ ਪਤਾ ਕੀ ਕਰਦੇ ਜਦੋਂ ਮਤਲਬ ਕਿ ਉਹਨਾਂ ਨੇ ਜਾਣਾ ਖੇਤ ਬਾਹਰ ਅੰਦਰ, ਹੁਣ ਤਾਂ ਕਹਿ ਦਿੰਦੇ ਲੈ ਐਲ ਸੀ ਡੀ ਲਾ ਕੇ ਦੇ ਦਿਓ ਸਾਨੂੰ ਜਾਂ ਫੋਨ ਦੇ ਦਿਓ ਸਾਨੂੰ, ਅਸੀਂ ਫੋਨ ਤੋਂ ਬਿਨਾਂ ਨਹੀਂ ਬਾਦੇ। ਅਤੇ ਸਾਡੇ ਟਾਈਮ 'ਚ ਅਸੀਂ ਸਾਰਾ ਦਿਨ ਪਤਾ ਕੀ ਕਰਦੇ, ਅਸੀਂ ਟੋਕਰਾ ਲੈ ਲੈਂਦੇ ਅਤੇ ਟੋਕਰੇ ਨੂੰ ਬੰਨ੍ਹ ਲੈਂਦੇ ਰੱਸੀ ਅਤੇ ਰੱਸੀ ਦੇ ਥੱਲੇ ਪਾ ਉਹਦੇ ਟੋਕਰੇ ਦੇ ਥੱਲੇ ਪਾ ਕੇ ਨਾ ਚੋਗਾ ਚਿੜੀਆਂ ਜਾਨਵਰਾਂ ਨੂੰ ਭਾਤ ਸਮਾਤਾ ਜਿਹੋ ਜਿਹਾ ਸਾਰੇ ਜਾਨਵਰ ਖਾਂਦੇ ਹੁੰਦੇ, ਸਾਨੂੰ ਪਤਾ ਹੁੰਦਾ ਸੀ ਵੀ ਆਹ ਜਾਨਵਰ ਆਹ ਚੋਗਾ ਖਾਊਗਾ, ਆਹ ਆਹ ਖਾਊਗਾ। ਅਤੇ ਅਸੀਂ ਫਿਰ ਉਹ ਰੱਸੀ ਬੰਨ੍ਹ ਕੇ ਅਤੇ ਅੰਦਰ ਬਹਿ ਜਾਣਾ ਠੰਡੇ ਅੰਦਰ, ਨਾ ਸਾਨੂੰ ਪੱਖੇ ਦੀ ਪਰਵਾਹ, ਕੂਲਰ ਦਾ ਪਤਾ ਅਤੇ ਵੀ ਨਾ ਸਾਨੂੰ ਗਰਮੀ ਦਾ ਪਤਾ ਵੀ ਗਰਮੀ ਕੀ ਹੁੰਦੀ ਆ। ਤੇ ਉਹ ਇੰਨਾ ਪਤਾ ਹੁੰਦਾ ਸੀ ਵੀ ਛਾਵੇਂ ਬਹਿ ਕੇ ਅਤੇ ਅਸੀਂ ਛਾਵੇਂ ਬਹਿ ਜਾਣਾ ਅੰਦਰ ਆ ਕੇ, ਅੰਦਰ ਆ ਕੇ ਬਹਿ ਜਾਣਾ ਅਤੇ ਉੱਥੇ ਨਾ ਕੌਲੀ ਦੇ ਵਿੱਚ ਪਾਣੀ ਪਾ ਕੇ ਰੱਖ ਦੇਣਾ, ਜਾਨਵਰ ਆਮ ਹੁੰਦੇ ਸੀ, ਕੌਲੀ ਦੇ ਵਿੱਚ ਪਾਣੀ ਪਾ ਕੇ ਰੱਖ ਦੇਣਾ ਅਤੇ ਨਾਲੇ ਰੱਸੀ ਬੰਨ੍ਹ ਕੇ ਆਪ ਅਸੀਂ ਅੰਦਰ ਆ ਕੇ ਬਹਿ ਜਾਣਾ, ਅੰਦਰ ਆ ਕੇ ਬਹਿ ਜਾਣਾ। ਅਤੇ ਜਦੋਂ ਕੀ ਉਹਦਾ ਨਾਂ ਅੰਦਰ ਆ ਕੇ ਬਹਿ ਜਾਣਾ। ਤੇ ਜਦੋਂ ਕਿਸੇ ਜਾਨਵਰ ਨੇ ਆਉਣਾ ਨਾ, ਜਾਂ ਤਾਂ ਜ਼ਿਆਦਾਤਰ ਘੁੱਗੀ ਤੇ ਜਾਂ ਕਾਂ ਲੂਤ ਲੂਤ ਕਰਦਾ ਆਉਂਦਾ ਹੁੰਦਾ ਸੀ ਚੋਗਾ ਚੱਕਣ ਚੁਗਣਾ, ਤੇ ਜਾਂ ਜਿਹੜੀਆਂ ਸਾਡੇ ਬਚਪਨ ਦੀਆਂ ਚਿੜੀਆਂ ਹੁੰਦੀਆਂ ਸੀ ਜਾਂ ਉਹ ਵਾਲੀਆਂ ਚਿੜੀਆਂ ਆਉਂਦੀਆਂ ਹੁੰਦੀਆਂ ਸੀਗੀਆਂ। ਤੇ ਅਸੀਂ ਪਤਾ ਕੀ ਕਰਦੇ, ਅਸੀਂ ਜਦੋਂ ਉਹਨਾਂ ਨੇ ਆ ਜਾਣਾ ਤੇ ਅਸੀਂ ਰੱਸੀ ਖਿੱਚ ਦੇਣੀ, ਰੱਸੀ ਖਿੱਚ ਦੇਣੀ ਤੇ ਇੱਕ ਅੱਧੇ ਜਾਨਵਰ ਨੇ ਤੜੇ ਤੜ ਜਾਣਾ। ਤੇ ਐਂ ਨਹੀਂ ਸੀ ਅਸੀਂ ਕਰਦੇ ਹੁੰਦੇ ਕਿ ਵੀ ਅਸੀਂ ਮਤਲਬ ਕਿ ਬਾਅਦ 'ਚ ਉਹਨੂੰ ਛੱਡਦੇ ਨਹੀਂ ਸੀ ਜਾਂ ਉਹਨੂੰ ਕੋਈ ਨੁਕਸਾਨ ਪਹੁੰਚਾਉਂਦੇ ਸੀ, ਅਸੀਂ ਛੱਡ ਦਿੰਦੇ ਸੀ। ਅਸੀਂ ਉਹਨੂੰ ਕਾਲਾ ਕਰਕੇ ਰੰਗ ਲਾ ਕੇ ਛੱਡਦੇ ਹੁੰਦੇ ਸੀ, ਕੋਈ ਨਾ ਕੋਈ ਨਿਸ਼ਾਨੀ ਲਾ ਕੇ ਵੀ ਆਪਾਂ ਦੇਖਾਂਗੇ ਵੀ ਇਹ ਜਾਨਵਰ ਫੇਰ ਆਉਂਦਾ ਆਪਣੇ। ਤੇ ਅਸੀਂ ਜਾਂ ਤਾਂ ਉਹਨੂੰ ਐਂ ਰੰਗ ਰੁੰਗ ਹੁੰਦੇ ਸੀ ਉਦੋਂ ਆਮ ਪਏ ਘਰਾਂ 'ਚ ਵੀ ਹੋਣੇ, ਤੇ ਜਾਂ ਤਾਂ ਉਹਨੂੰ ਰੰਗ ਲਾ ਕੇ ਛੱਡਣਾ ਤੇ ਜਾਂ ਉਹਦਾ ਫੂੰਜਾ ਕਾਲਾ ਕਰ ਦੇਣਾ, ਚਿੜੀ ਹੋਣੀ ਜਾਂ ਕੋਈ ਹੋਰ ਜਾਨਵਰ। ਬਾਹਲਾ ਤਾਂ ਚਿੜੀਆਂ ਤੇ ਜਾਂ ਕਾਂ ਹੀ ਆਉਂਦਾ ਹੁੰਦਾ ਸੀਗਾ। ਤੇ ਜਾਂ ਪੈਰ ਪੂਰ ਨੂੰ ਮਾੜੀ ਜਿਹੀ ਤਾਗਾ ਬੰਨ੍ਹ ਦੇਣਾ, ਐਂ ਐਂ ਵੀ ਐਂ ਹੁੰਦਾ ਸੀ ਵੀ ਜੇ ਇਹ ਤੋਂ ਉੱਡਿਆ ਨਾ ਗਿਆ ਤਾਂ, ਤੇ ਤਾਗਾ ਤੂਗਾ ਬੰਨ੍ਹ ਕੇ ਤੇ ਫਿਰ ਅਸੀਂ ਉਹ ਉਡਾ ਦੇਣਾ, ਉਡਾ ਦੇਣਾ ਤੇ ਫਿਰ ਅਸੀਂ ਵੇਖਣਾ ਵੀ ਉੱਡ ਗਿਆ। ਤੇ ਫਿਰ ਅਸੀਂ ਐਂ ਗੌਰ ਕਰਨੀ ਵੀ ਕੱਲ੍ਹ ਨੂੰ ਰੋਟੀ ਪਾਵਾਂਗੇ, ਕਿਉਂ ਉਦੋਂ ਕਾਂ ਆਮ ਹੁੰਦੇ ਸੀ, ਜਾਨਵਰ ਸਾਰੇ ਹੀ ਆਮ ਸੀ, ਘੁੱਗੀਆਂ ਵੀ, ਕਾਂ ਵੀ, ਚਿੜੀਆਂ ਵੀ, ਤੇ ਜਾਨਵਰ ਆ ਜਾਂਦੇ ਹੁੰਦੇ ਸੀ। ਜਦੋਂ ਰੋਟੀ ਰੂਟੀ ਖਾਣੀ ਤੇ ਫਿਰ ਵੇਖਣਾ, ਕਹਿਣਾ ਇੱਕ ਦੂਜੇ ਨੂੰ ਸੈਂਤ ਦੇਣੀ ਵੀ ਵੇਖਾਂ ਵੀ ਬੀਬੀ ਹੁਣਾਂ ਨੂੰ ਨਾ ਪਤਾ ਲੱਗ ਜਾਵੇ ਇਹਨਾਂ ਨੇ ਕੱਲ੍ਹ ਕਾਂ ਚਿੜੀਆਂ ਤਾੜੇ ਸੀ। ਤੇ ਇੱਕ ਦੂਜੇ ਨੂੰ ਐਂ ਸੈਂਤ ਦੇਣੀ ਵੀ ਵੇਖਾਂ ਉਹੀ ਆ, ਹਾਂ ਸਹੀ ਆ ਭੱਜ। ਤੇ ਇੱਕ ਦੂਜੇ ਨੂੰ ਸੈਂਤ ਦੇਣੀ, ਗੁਰਦੁਆਰੇ ਚੱਲਿਆ, ਤੇ ਇੱਕ ਦੂਜੇ ਨੂੰ ਸੈਂਤ ਦੇਣੀ ਵੀ ਵੇਖਾਂ ਉਹੀ ਜਾਨਵਰ ਆ, ਤੇ ਕਹਿਣਾ ਨਾ ਹਾਂ ਉਹੀ ਆ। ਤੇ ਫੇਰ ਕੀ ਉਹਦਾ ਨਾਂ, ਜਾਂ ਅਸੀਂ ਮਤਲਬ ਕਿ ਸਾਡੀ ਚਾਚੀ ਆਪਦੀ ਮਾਂ ਨੂੰ ਅਸੀਂ ਕਹਿਣਾ ਨਾ, ਅਸੀਂ ਫਿਰ ਜੇ ਜਮਾਂ ਨਹੀਂ ਬਾਹਰ ਨਿਕਲਣ ਦਿੰਦੇ ਸਾਨੂੰ, ਫਲਾਨੀ ਚਾਚੀ ਕੇ ਜਾ ਵੜਨਾਂਗੇ, ਬਾਹਰ 'ਚ ਹੀ ਬੈਠੇ ਹੁੰਦੇ ਉਹ, ਸਾਡੇ ਬਾਹਰ 'ਚ ਕਿੱਕਰ ਬਹੁਤ ਵੱਡੀ ਹੁੰਦੀ ਸੀ। ਜਾਂ ਫਿਰ ਹੱਦ ਤੋਂ ਹੱਦ ਅਸੀਂ ਉੱਥੇ ਜਾ ਵੜਦੇ ਤਰਲੇ ਤੁਰਲੇ ਪਾ ਕੇ, ਉਹ ਵੀ ਮਿੰਨਤਾਂ ਤਰਲਿਆਂ ਨਾਲ, ਪਰ ਇੰਨੀ ਜੁਰਤ ਨਹੀਂ ਸੀ ਵੀ ਧੱਕੇ ਨਾਲ ਜਾ ਵੜਦੇ। ਵੀ ਜਿਵੇਂ ਅੱਜ ਦੇ ਜਵਾਕ ਸੁਣਦੇ ਨਹੀਂ, ਕਈ ਜਵਾਕ ਨਹੀਂ ਸੁਣਦੇ, ਕਈ ਤਾਂ ਸੁਣਦੇ, ਕਈ ਨਹੀਂ ਸੁਣਦੇ। ਵੀ ਖੇਡਣ ਖੂਡਣ ਤਾਂ ਜਵਾਕਾਂ ਨੂੰ ਆਮ ਹੀ ਮਤਲਬ ਕਿ ਹੈਗੀ ਆਦਤ। ਤੇ ਹੁਣ ਦੇ ਟੀਚਰ ਵੀ ਕਹਿ ਦਿੰਦੇ ਆ ਵੀ ਕੋਈ ਨਹੀਂ ਬੱਚਿਆਂ ਨੂੰ ਖੇਡਣ ਦਿਓ, ਤੇ ਅੱਗੇ ਟੀਚਰ ਵੀ ਐਂ ਕਹਿ ਦਿੰਦੇ ਸੀ ਵੀ ਬੱਚਿਆਂ 'ਤੇ ਸਖਤ ਕਾਰਵਾਈ ਰੱਖੋ, ਕਿਉਂਕਿ ਅੱਗੇ ਦਾ ਟਾਈਮ ਹੀ ਐਵੇਂ ਦਾ ਸੀਗਾ। ਤੇ ਜਾਂ ਫਿਰ ਅਸੀਂ ਉਹ ਚਾਚੀ ਕੋਲੇ ਜਾਣਾ ਤੇ ਉਹਨੇ ਕਹਿਣਾ ਨਾ ਆ ਜਾਓ ਬਕਤ ਬਣਾਵਾਂ ਮੈਂ ਤੁਹਾਨੂੰ, ਬਕਤਾਂ ਚੌੜਨ ਲੱਗ ਜਾਣਾ ਜਾਨਵਰ ਬਣਨ, ਤੇ ਜਾਂ ਦੂਜਾ ਨੇ ਪੀਂਘ ਪਾ ਲੈਣੀ, ਝੂਟੀ ਜਾਣੀ, ਤੇ ਜੇ ਚੀਜ਼ ਬਣਾਉਣੀ ਤਾਂ ਸਾਰਿਆਂ ਨੇ ਇੱਕ ਹੀ ਚੀਜ਼ ਖਾ ਲੈਣੀ। ਜਿੱਦੇ ਕਿਤੇ ਬੀਬੀ ਨੇ ਘਰੇ ਹੋਣਾ ਤੇ ਜਾਂ ਕਹਿਣਾ ਮੇਰੇ ਮਗਰੋਂ ਨਹੀਂ ਜਾਣਾ, ਤੇ ਜਾਂ ਜਿੱਦੇ ਘਰੇ ਹੋਣਾ ਉਹਦੇ ਤੇ ਜਾਂ ਮਗਰੋਂ ਪੁੱਛ ਕੇ ਵੀ ਅੱਜ ਅਸੀਂ ਬੀਬੀ ਕੰਮ ਨਿਬੇੜ ਕੇ ਖੇਡ ਲਗੇ। ਵੀ ਅੱਗੇ ਮਤਲਬ ਇਹੋ ਜਿਹੇ ਟਾਈਮ ਹੁੰਦੇ ਸੀ ਵੀ ਸਾਡੇ ਬਚਪਨ 'ਚ। ਤੇ ਹੁਣ ਤਾਂ ਭਾਈ ਟਾਈਮ ਬਹੁਤ ਚੇਂਜ ਹੋ ਗਏ। ਹੁਣ ਤਾਂ ਬੱਚੇ ਕਹਿ ਦਿੰਦੇ ਆ ਜੇ ਤੂੰ ਕਿਤੇ ਚੱਲਿਆ ਜਾਂ ਤਾਂ ਮੈਨੂੰ ਫੋਨ ਦੇ ਜਾ, ਤੇ ਜਾਂ ਫਿਰ ਮੈਨੂੰ ਐਲ ਸੀ ਡੀ ਲਾ ਕੇ ਦੇ ਜਾ, ਤੇ ਜਾਂ ਫਿਰ ਮੈਨੂੰ ਵੀ ਨਾਲ ਲੈ ਜਾ। ਹੁਣ ਤਾਂ ਗੱਡੀਆਂ ਹੈਗੀਆਂ ਘਰ ਘਰ, ਅਗਲਾ ਸਾਰਾ ਪਰਿਵਾਰ ਇਕੱਠੇ ਬਹਿੰਦੇ ਆ, ਕਦੇ ਮਾਮੀ ਕੋਲੇ, ਕਦੇ ਮਾਸੀ ਕੋਲੇ, ਕਦੇ ਭੂਆ ਕੋਲੇ ਵਗ ਗਏ ਛੁੱਟੀਆਂ 'ਚ। ਤੇ ਸਾਡੇ ਵਰਗਿਆਂ ਨੂੰ ਤਾਂ ਨਾ ਕਦੇ ਛੁੱਟੀਆਂ ਹੁੰਦੀਆਂ ਸੀ ਤੇ ਨਾ ਸਾਨੂੰ ਪਤਾ ਸੀ ਵੀ ਛੁੱਟੀਆਂ ਕੀ ਚੀਜ਼ ਹੁੰਦੀਆਂ, ਕਿਉਂਕਿ ਅਸੀਂ ਪੜ੍ਹੇ ਨਹੀਂ ਤੇ ਸਾਨੂੰ ਛੁੱਟੀਆਂ ਦਾ ਕੀ ਪਤਾ ਹੈਗਾ ਵੀ ਛੁੱਟੀਆਂ ਕਾਸ ਨੂੰ ਕਹਿੰਦੇ ਸੀ, ਕਿਉਂਕਿ ਸਾਨੂੰ ਸਾਡੇ ਮਾਂ ਪਿਓ ਨੇ ਪੜ੍ਹਾਇਆ ਹੀ ਨਹੀਂ। ਪੜ੍ਹਾਇਆ ਵੀ ਸੀ ਹੋਊਗਾ, ਚਲੋ ਅਸੀਂ ਨਹੀਂ, ਸਾਡੀ ਵੀ ਗਲਤੀ ਹੋਊਗੀ ਵੀ ਅਸੀਂ ਨਹੀਂ ਗਏ ਹੋਵਾਂਗੇ ਸਕੂਲ। ਤੇ ਪਰ ਮੇਰੀ ਮਾਂ ਤਾਂ ਮੈਨੂੰ ਕਹਿੰਦੀ ਹੁੰਦੀ ਸੀਗੀ ਵੀ ਅਸੀਂ ਤੁਹਾਨੂੰ ਲਾਇਆ ਸੀ ਤੇ ਪਰ ਤੁਸੀਂ ਆਪ ਨਹੀਂ ਪੜ੍ਹੇ, ਵੀ ਤੁਹਾਡੀ ਗਲਤੀ ਆ ਵੀ ਤੁਸੀਂ ਨਹੀਂ ਜਾਂਦੇ ਸੀ। ਤੇ ਨਾ ਹੀ ਉਦੋਂ ਇਹਨਾਂ ਗੱਲਾਂ ਦਾ ਪਤਾ ਸੀਗਾ ਵੀ ਪੜ੍ਹਾਈ ਮਤਲਬ ਕਿ ਇੰਨੀ ਜ਼ਰੂਰੀ ਹੋ ਜੂਗੀ। ਵੀ ਉਦੋਂ ਐਂ ਸੀਗਾ ਵੀ ਆਹੀ ਆਹੀ ਸਮਾਂ ਰਹੂਗਾ, ਤੇ ਪਰ ਐਂ ਨਹੀਂ ਸੀ ਪਤਾ ਵੀ ਜਿਹੜਾ ਸਮਾਂ ਇੱਕ ਵਾਰੀ ਨਿਕਲ ਜੂਗਾ ਤੇ ਇਹ ਇਹ ਸਮੇਂ ਨੇ ਅਸੀਂ ਬੁੱਢੇ ਹੋ ਜਾਂਗੇ, ਅਸੀਂ ਮਤਲਬ ਕਿ ਸਾਰੀ ਜ਼ਿੰਦਗੀ ਸਾਡੀ ਲੰਘ ਜੂਗੀ ਅਤੇ ਪਰ ਇਹ ਸਮਾਂ ਨਹੀਂ ਮੁੜ ਕੇ ਆਉਣਾ। ਵੀ ਸਾਨੂੰ ਇਹ ਨਹੀਂ ਸੀ ਪਤਾ ਵੀ ਸਮਾਂ ਇੰਨਾ ਚੇਂਜ ਹੋ ਜੂਗਾ, ਵੀ ਆਹ ਚੀਜ਼ਾਂ ਵੀ ਆਉਣਗੀਆਂ, ਜਿਵੇਂ ਸੋਸ਼ਲ ਮੀਡੀਆ ਆ ਗਿਆ ਜਾਂ ਹੈ ਨਾ ਵੀ ਕਿੰਨੀਆਂ ਚੀਜ਼ਾਂ ਆ ਗਈਆਂ, ਜਿਵੇਂ YouTube ਆ ਗਿਆ, ਫੇਸਬੁੱਕ ਆ ਗਿਆ, ਇੰਸਟਾਗ੍ਰਾਮ, ਸਨੈਪਚੈਟ, ਸ਼ੇਅਰਚੈਟ, ਵੀ ਕਿੰਨੀਆਂ ਚੀਜ਼ਾਂ ਹੈ ਨਾ ਆ ਗਈਆਂ। ਸਾਨੂੰ ਜਮਾਂ ਹੀ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ ਅਤੇ ਵੀ ਸਾਨੂੰ ਵੀ ਜਾ ਕੇ ਹੁਣ ਜਾ ਕੇ ਪਤਾ ਲੱਗਿਆ ਸਾਨੂੰ ਇਹਨਾਂ ਚੀਜ਼ਾਂ ਦਾ। ਵੀ ਜੇ ਆਪਾਂ ਕਹੀਏ ਸਾਨੂੰ ਬਚਪਨ 'ਚ ਆਹ ਚੀਜ਼ ਦਾ ਸ਼ੌਂਕ ਸੀ ਜਾਂ ਅਤੇ ਜੇ ਮਤਲਬ ਕਿ ਜਿਹੜੇ ਭਰਾ ਸੀ ਸਾਡੇ ਹੈ ਨਾ, ਮੇਰੇ ਭਰਾ ਦੋਨੇ ਮੇਰੇ ਤੋਂ ਵੱਡੇ ਆ, ਉਹ ਮੇਰੇ ਵਿੱਚ ਹੀ ਗੱਲ ਰਹਿ ਗਈ। ਅਤੇ ਜਿਹੜੇ ਮੇਰੇ ਭਰਾ ਅਤੇ ਦੋਨੇ ਵੱਡੇ ਆ ਮੈਥੋਂ, ਅਤੇ ਉਹਨਾਂ ਨੇ ਜੇ ਡੈਕ ਦੇ ਵਿੱਚ ਰੀਲ ਪਾ ਜਾਣੀ ਨਾ, ਕੋਈ ਗੀਤ ਚੱਲਦਾ ਹੋਣਾ, ਅਤੇ ਇੰਨੀ ਸਖਤਾਈ ਹੁੰਦੀ ਸੀ ਅੱਗੇ ਧੀਆਂ 'ਤੇ ਅਤੇ ਪੁੱਤਾਂ 'ਤੇ, ਵੀ ਮਾਂ ਪਿਓ ਭੈਣ ਭਰਾ ਵੀ ਇੰਨਾ ਗੌਰ ਰੱਖਦੇ ਹੁੰਦੇ ਸੀ। ਅਤੇ ਉਹਨਾਂ ਨੇ ਪਤਾ ਕੀ ਕਹਿਣਾ, ਉਹਨਾਂ ਨੇ ਕਹਿਣਾ ਨਾ ਵੀ ਮਤਲਬ ਆਹ ਜਿਹੜਾ ਗੀਤ ਲਾ ਤਾ ਹੈ ਨਾ, ਜਾਂ ਕੰਮ 'ਤੇ ਉੱਠ ਜਾਣਾ ਅਤੇ ਜਾਂ ਆਪ ਝੋਨਾ ਝੂਨਾ ਲਾਉਣਾ, ਵੀ ਜ਼ਿਆਦਾਤਰ ਅੱਗੇ ਸੀਰ ਲੈਂਦੇ ਹੁੰਦੇ ਸੀ ਲੋਕ। ਅਤੇ ਜਦੋਂ ਜਾਣਾ ਤਾਂ ਉਹਨਾਂ ਨੇ ਕਹਿਣਾ ਨਾ ਵੀ ਆਹ ਜਿਹੜਾ ਗੀਤ ਇਹਦੇ ਵਿੱਚ ਚੱਲੀ ਜਾਂਦਾ ਵਾ ਰੀਲ ਦੇ, ਇਹੀ ਗੀਤ ਮੇਰੇ ਆਉਂਦੇ ਨੂੰ ਚੱਲਦਾ ਰਹਿਣਾ ਚਾਹੀਦਾ ਵਾ ਅਤੇ ਇਹ ਗੀਤ ਬੰਦ ਨਹੀਂ ਹੋਣਾ ਚਾਹੀਦਾ, ਅਤੇ ਐਂ ਨਾ ਹੋਵੇ ਵੀ ਤੁਸੀਂ ਮਗਰੋਂ ਡੈਕ ਸੁਣੀ ਜਾਓ, ਵੀ ਡੈਕ ਦੀ ਸੁੱਚ ਨੂੰ ਹੱਥ ਨਹੀਂ ਲਾਉਣਾ, ਵੀ ਡੈਕ ਲਾਉਣਾ ਨਹੀਂ। ਅਤੇ ਇੱਕ ਵਾਰੀ ਬਿੱਲੀ ਡੈਕ ਸਿੱਟ ਗਈ ਅਤੇ ਮੇਰੇ ਭਰਾ ਮੈਨੂੰ ਬਹੁਤ ਲੜੇ, ਕਹਿੰਦੇ ਵੀ ਤੁਸੀਂ ਲਾ ਤੂੰ ਲਾਇਆ ਹੋਊਗਾ। ਮੈਂ ਘਰੇ ਮੈਂ ਹੀ ਸੀਗੀ ਇਕੱਲੀ ਉਹਦੇ, ਅਤੇ ਮੈਂ ਕਿਹਾ ਵੀ ਮੈਂ ਡੈਕ ਨਹੀਂ ਲਾਇਆ। ਅਤੇ ਹੁਣ ਉਹੀ ਉਹਨਾਂ ਦੇ ਜਵਾਕ ਮਤਲਬ ਕਿ ਐਲ ਸੀ ਡੀਆਂ ਦੇਖਦੇ ਆ, ਫੋਨਾਂ ਦਾ ਖਹਿੜਾ ਨਹੀਂ ਛੱਡਦੇ ਸਾਰਾ ਸਾਰਾ ਦਿਨ। ਅਤੇ ਹੁਣ ਮਤਲਬ ਕਿ ਹੁਣ ਕਹੀਦਾ ਵਾ ਵੀ ਇੱਕ ਸਾਡਾ ਟਾਈਮ ਹੁੰਦਾ ਸੀਗਾ, ਮੈਂ ਗੰਢੇ ਚੀਰੀ ਜਾਂਦੀ, ਮੇਰੇ ਕੜੱਤਣ ਪਈ ਜਾਂਦੀ ਆ, ਤਾਂ ਕਰਕੇ ਮੇਰੇ ਅੱਖਾਂ 'ਚ ਪਾਣੀ ਆਈ ਜਾਂਦਾ। ਅਤੇ ਹੁਣ ਅਸੀਂ ਕਹਿੰਦੇ ਹੁੰਦੇ ਵੀ ਇੱਕ ਸਾਡਾ ਟਾਈਮ ਸੀਗਾ ਅਤੇ ਇੱਕ ਅੱਜ ਤੁਹਾਡੇ ਜਵਾਕਾਂ ਦਾ ਟਾਈਮ ਆ, ਵੀ ਜਿਹੜੇ ਮਤਲਬ ਕਿ ਕਿਸੇ ਦੀ ਸੁਣਦੇ ਨਹੀਂ, ਵੀ ਖਾਸ ਕਰਕੇ ਤੁਹਾਡੀ ਵੀ ਨਹੀਂ ਸੁਣਦੇ। ਅਤੇ ਇੱਕ ਸਾਡਾ ਟਾਈਮ ਸੀ, ਅਸੀਂ ਚਾਚੇ ਤਾਇਆਂ ਦਾ ਵੀ ਡਰ ਮੰਨਦੇ ਹੁੰਦੇ ਸੀ, ਵੀ ਜੇ ਸਾਡੇ ਚਾਚੇ ਨੇ ਕਿਤੇ ਰਾਹ ਖੜ੍ਹੇ ਸਾਨੂੰ ਵੇਖ ਲਿਆ ਜਾਂ ਸਾਡੀ ਚਾਚੀ ਨੇ ਵੇਖ ਲਿਆ। ਵੀ ਪਹਿਲੀ ਤਾਂ ਗੱਲ ਮੈਂ ਤੁਹਾਨੂੰ ਵਾਰ-ਵਾਰ ਦੱਸੀ ਜਾਂਦੀ ਵੀ ਅਸੀਂ ਨਿਕਲਦੇ ਨਹੀਂ ਹੁੰਦੇ ਸੀ। ਅਤੇ ਜੇ ਅਸੀਂ ਕਿਤੇ ਮਾੜਾ ਮੋਟਾ ਇੱਧਰ ਉੱਧਰ ਜਾਂਦੇ ਵੀ ਦੁਕਾਨ ਦਕੂਨ ਤੋਂ ਕੋਈ ਚੀਜ਼ ਵਕਤ ਲੈਣ ਜੇ ਲੋੜ ਹੁੰਦੀ, ਭਲਾ ਅਸੀਂ ਕੰਮ ਹੀ ਗਏ ਹਾਂ, ਕਿਸੇ ਵੱਡੇ ਨੇ ਸਾਨੂੰ ਘੱਲਿਆ, ਅਤੇ ਅਸੀਂ ਆਪਦੇ ਚਾਚੇ ਤਾਏ ਨੂੰ ਵੇਖ ਲੈਂਦੇ ਤਾਂ ਅਸੀਂ ਭੱਜ ਕੇ ਡਰ ਜਾਂਦੇ। ਕਿੰਨਾ ਮੁੜਕਾ ਆ ਗਿਆ। ਅਸੀਂ ਡਰ ਜਾਂਦੇ ਵੀ ਹਾਏ ਅਸੀਂ ਬਾਹਰ ਸੀਗੇ ਅਤੇ ਸਾਨੂੰ ਚਾਚੇ ਨੇ ਵੇਖ ਲਿਆ, ਅਤੇ ਵੀ ਹੁਣ ਪਤਾ ਨਹੀਂ ਸਾਡੇ ਨਾਲ ਕੀ ਬਣੂਗਾ। ਵੀ ਮਤਲਬ ਇਹੋ ਜਿਹਾ ਟਾਈਮ ਹੁੰਦਾ ਸੀਗਾ ਜਿਹੜਾ ਸਾਡੇ ਬਚਪਨ ਦਾ ਟਾਈਮ ਹੁੰਦਾ ਸੀ, ਵੀ ਅੱਜ ਤਾਂ ਟਾਈਮ ਬਹੁਤ ਅੱਗੇ ਨਿਕਲ ਗਿਆ। ਅੱਜ ਦੇ ਟਾਈਮ 'ਚ ਤਾਂ ਨਾ ਮੈਂ ਕਹਿੰਦੀ ਹਾਂ ਵੀ ਬੱਚੇ ਆਪਦੇ ਮਾਂ ਪਿਓ ਦਾ ਡਰ ਨਹੀਂ ਮੰਨਦੇ ਗੇ, ਕਈ ਮੰਨਦੇ ਹੋਣਗੇ ਜਿਹੜੇ ਮੰਨਦੇ ਆ, ਵੀ ਬਹੁਤ ਐਵੇਂ ਦੇ ਬੱਚੇ ਆ ਜਿਹੜੇ ਮਾਂ ਪਿਓ ਨੂੰ ਵੀ ਨਹੀਂ ਗੋਲਦੇ। ਮੈਂ ਦੇਖਦੀ ਰਹਿੰਦੀ ਹਾਂ ਕਈ ਬੱਚੇ ਵੀ ਆਪਦੇ ਮਾਂ ਪਿਓ ਨੂੰ ਨਹੀਂ ਕੁਛ ਗੋਲਦੇ, ਇੰਨਾ ਬੋਲਦੇ ਆ ਮਾਂ ਪਿਓ ਦੇ ਮੂਹਰੇ, ਅਤੇ ਮਾਮੀਆਂ ਚਾਚਿਆਂ ਮਾਮਿਆਂ ਨੂੰ ਤਾਂ ਕੀ ਕਿਸੇ ਬੱਚੇ ਨੇ ਗੋਲਣਾ ਵਾ। ਅਤੇ ਕਹਿ ਦਿੰਦੇ ਆ ਜਦੋਂ ਸਾਡਾ ਮਾਂ ਪਿਓ ਨਹੀਂ ਸਾਨੂੰ ਰੋਕਦਾ, ਤੁਸੀਂ ਕੌਣ ਹੁੰਦੇ ਆ। ਅਤੇ ਇੱਕ ਸਾਡਾ ਟਾਈਮ ਹੁੰਦਾ ਸੀ, ਸਾਨੂੰ ਮਾਂ ਪਿਓ ਤੋਂ ਤਾਂ ਭਲਾ ਅਸੀਂ ਡਰ ਗਏ ਜਾਂ ਨਾ ਡਰਦੇ, ਅਤੇ ਚਾਚੇ ਤਾਇਆਂ ਦਾ ਬਹੁਤ ਖੌਫ ਹੁੰਦਾ ਸੀਗਾ ਵੀ ਜਾਂ ਹੈ ਨਾ ਵੀ ਸਾਨੂੰ ਚਾਚਾ ਮਾਰੂਗਾ ਜਾਂ ਕੁੱਟੂ। ਸਾਡਾ ਤਾਂ ਚਾਚਾ ਵੈਸੇ ਬਹੁਤ ਉਹ ਮਤਲਬ ਕਿ ਸੀਗਾ, ਐਂ ਕਹਿੰਦਾ ਕੁੰਦਾ ਹੁੰਦਾ ਸੀ ਵੀ ਕੋਈ ਗੱਲ ਹੋਣੀ ਤਾਂ ਰਾਹ 'ਚ ਘੂਰ ਕਰ ਦੇਣਾ ਅਤੇ ਅਸੀਂ ਡਰਨਾ ਵੀ ਸਾਡਾ ਚਾਚਾ ਹੈ। ਵੀ ਅਸੀਂ ਮੈਂ ਤਾਂ ਇੱਕ ਮੇਰਾ ਚਾਚਾ ਜਿਹੜਾ ਹੈ ਨਾ, ਦੋ ਮੇਰੇ ਚਾਚੇ ਆ ਅਤੇ ਇੱਕ ਮੈਂ ਹਜੇ ਵੀ ਆਪਦੇ ਚਾਚੇ ਤੋਂ ਹੁਣ ਤੀਕਰ ਵੀ ਅਸੀਂ ਡਰਦੀਆਂ ਰਹੀਆਂ। ਹੁਣ ਵੀ ਅਸੀਂ ਜਦੋਂ ਜਾਂਦੀਆਂ ਨਾ ਵੀ ਤਾਂ ਜਵਾਕਾਂ ਚੱਲਿਆ ਹੋਊਗਾ, ਅਸੀਂ ਛੇਤੀ ਜਿੰਨਾ ਚਿਰ ਉਹ ਸਾਡੇ ਚਾਚੇ ਦੀ ਵਰਕਸ਼ਾਪ ਆ ਅਤੇ ਅਸੀਂ ਜਿੰਨਾ ਚਿਰ ਉਹ ਕੰਮ 'ਤੇ ਨਹੀਂ ਜਾਂਦਾ, ਅਸੀਂ ਆਪਦੀ ਚਾਚੀ ਨੂੰ ਮਿਲਣ ਨਹੀਂ ਜਾਂਦੀਆਂ। ਅਤੇ ਅਸੀਂ ਕਹਿਣਾ ਵੀ ਨਹੀਂ ਹੈ ਨਾ ਵੀ ਚਾਚਾ, ਅਸੀਂ ਚਾਚੇ ਕੋਲੇ ਨਹੀਂ ਜਾਣਾ, ਚਾਚੇ ਤੋਂ ਭੈ ਆਉਂਦਾ, ਚਾਚਾ ਪਤਾ ਨਹੀਂ ਸਾਨੂੰ ਕੀ ਬੋਲੂ। ਵੀ ਇੰਨਾ ਮਤਲਬ ਕਿ ਚਾਚਾ ਤਾਇਆਂ ਦਾ ਉਦੋਂ ਉਦੋਂ ਵਾਲਾ ਡਰ ਹੁਣ ਤਿੱਕਰ ਜਾਣੀ ਦਿਲਾਂ 'ਚ ਰਿਹਾ ਵੀ ਅਸੀਂ ਇੰਨਾ ਮੰਨਦੇ ਸੀ ਡਰ ਨੂੰ। ਅਤੇ ਇੱਕ ਅੱਜ ਦੇ ਜਵਾਕ ਆ ਜਿਹੜੇ ਖੁਦ ਮਾਂ ਪਿਓ ਨੂੰ ਵੀ ਨਹੀਂ ਛੇਤੀ ਕੀਤੇ ਕੁਛ ਬੋਲਦੇ, ਅਤੇ ਚਾਚੇ ਤਾਇਆਂ ਤੋਂ ਤਾਂ ਇਹਨਾਂ ਨੇ ਕਾਹਦਾ ਡਰਨਾ ਹੈ। ਮਤਲਬ ਕਿ ਸਮਾਂ ਇੱਦਾਂ ਦਾ ਆ ਗਿਆ ਅਤੇ ਇੱਦੂ ਅੱਗੇ ਅੱਗੇ ਪਤਾ ਨਹੀਂ ਕਿਵੇਂ ਦਾ ਸਮਾਂ ਆਉਣਾ, ਉਹ ਤਾਂ ਵਾਹਿਗੁਰੂ ਜਾਣੇ। ਜਿਵੇਂ ਕਹਿੰਦੇ ਹੁੰਦੇ ਸੱਚੇ ਪਾਤਸ਼ਾਹ ਖੁਦਾ ਦਾ ਨਾਮ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਅਤੇ ਕੀ ਬਣੂ ਦੁਨੀਆਂ ਦਾ, ਵੀ ਇੱਦੂ ਅੱਗੇ ਪਤਾ ਨਹੀਂ ਕੀ ਬਣਨਾ ਵਾ। ਵੀ ਮਤਲਬ ਸਾਡੇ ਟਾਈਮ ਦੇ ਵਿੱਚ ਜਿਹੜਾ ਸਾਡਾ ਸਮਾਂ ਸੀਗਾ, ਅਸੀਂ ਆਪਦੇ ਟਾਈਮ 'ਚ ਬਈ ਆਪਦੇ ਚਾਚੇ ਤਾਇਆਂ ਤੋਂ ਬਹੁਤ ਡਰਦੇ ਸੀ। ਸਾਡਾ ਜਿਹੜਾ ਬਚਪਨ ਸੀ ਬਹੁਤ ਸੋਹਣਾ ਬੀਤਿਆ, ਚਾਚਿਆਂ ਤਾਇਆਂ ਤੋਂ ਡਰਦਿਆਂ ਦਾ ਬੀਤਿਆ, ਮਾਂ ਪਿਓ ਦਾ ਵੀ ਖੌਫ ਰੱਖਣਾ, ਚਾਚੇ ਤਾਇਆਂ ਤੋਂ ਵੀ ਡਰਨਾ। ਅਤੇ ਅੱਜ ਦੇ ਬੱਚੇ ਕਿਸੇ ਦਾ ਨਹੀਂ ਗੌਰ ਕਰਦੇ, ਨਹੀਂ ਕਿਸੇ ਦਾ ਡਰ ਮੰਨਦੇ, ਚਾਚੇ ਤਾਇਆਂ ਦਾ ਤਾਂ ਖਾਸ ਕਰਕੇ ਨਹੀਂ, ਮਾਂ ਪਿਓ ਦਾ ਹਜੇ ਭਲਾ ਮੰਨਦੇ ਆ ਮਾੜਾ ਮੋਟਾ, ਅਤੇ ਚਾਚੇ ਤਾਇਆਂ ਤੋਂ ਕਈ ਮੰਨਦੇ ਵੀ ਆ ਪਰ ਕਈ ਨਹੀਂ ਮੰਨਦੇ ਕਿ ਕਈ ਬੱਚੇ ਕਹਿ ਦਿੰਦੇ ਲੈ ਸਾਡਾ ਮਾਂ ਪਿਓ ਨਹੀਂ ਕਹਿੰਦਾ, ਅਸੀਂ ਕਾਹਤੋਂ ਕਿਸੇ ਤੋਂ ਡਰ ਗਏ। ਅਤੇ ਬਾਕੀ ਦੂਜਾ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।